ਅੰਮ੍ਰਿਤਸਰ ਦੇ ਇਤਿਹਾਸਿਕ ਖਾਲਸਾ ਕਾਲਜ ਦੇ ਵਿੱਚ ਅੱਜ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਦੋ ਹਜ਼ਾਰ ਪੱਚੀ ਦੀ ਰਸਮੀ ਸ਼ੁਰੂਆਤ ਭਾਰਤੀ ਸਾਹਿਤ, ਗਿਆਨ ਤੇ ਸੱਭਿਆਚਾਰ ਦੀ ਸਮਰਿੱਧ ਪਰੰਪਰਾ ਨੂੰ ਸਮਰਪਿਤ ਇੱਕ ਮਹੱਤਵਪੂਰਨ ਮੌਕਾ ਬਣੀ। ਇਹ ਮੇਲਾ ਪੰਦਰਾਂ ਨਵੰਬਰ ਤੋਂ ਉੱਨੀ ਨਵੰਬਰ ਤੱਕ ਪੰਜ ਦਿਨਾਂ ਲਈ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਲੇਖਕ, ਵਿਦਵਾਨ, ਪ੍ਰਕਾਸ਼ਕ ਅਤੇ ਸਾਹਿਤਕ ਰੁਝਾਨ ਵਾਲੇ ਵਿਅਕਤੀ ਸ਼ਰੀਕ ਹੋਣਗੇ। ਮੇਲੇ ਦੀ ਪ੍ਰਧਾਨਗੀ ਖਾਲਸਾ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਅਤੇ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ ਵੱਲੋਂ ਕੀਤੀ ਗਈ। ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਇਹ ਮੇਲਾ ਸਿਰਫ ਪੁਸਤਕਾਂ ਦਾ ਨਹੀਂ, ਸਗੋਂ ਵਿਚਾਰਾਂ, ਕਲਾ ਅਤੇ ਨਵੀਂ ਸੋਚ ਦਾ ਉਤਸਵ ਹੈ।
ਜਿਹੜਾ ਅੱਜ ਜਿਹੜਾ ਪ੍ਰੋਗਰਾਮ ਕਰਵਾਇਆ, ਕੀ ਰਿਲੇਟਡ ਕਰਵਾਇਆ ਗਿਆ ਤੇ ਕੀ ਪਰਪਸ ਹੈ?
ਇਹ ਹਰ ਸਾਲ ਅਸੀਂ ਅ, ਅੰਮ੍ਰਿਤਸਰ ਸਾਹਿਤ ਉਤਸਵ ਤੇ ਪੁਸਤਕ ਮੇਲਾ ਕਰਾਉਂਦੇ ਹਾਂ। ਇਸ ਵਾਰੀ ਇਹ ਦਸਵਾਂ ਸਾਹਿਤ ਉਤਸਵ ਹੈ। ਇਹਦੇ ਵਿੱਚ ਨਾਰਥ ਇੰਡੀਆ ਤੋਂ ਇੱਕ ਸੌ ਛੱਬੀ ਦੇ ਕਰੀਬ ਜਿਹੜੇ ਪਬਲਿਸ਼ਰ ਆ, ਉਹ ਭਾਗ ਲੈ ਰਹੇ ਆ ਤੇ ਦਸ ਕੁ ਪਬਲਿਸ਼ਰ ਦਿੱਲੀ ਤੋਂ ਵੀ ਆ। ਇ- ਇਸੇ ਤਰ੍ਹਾਂ ਹੀ ਜਾਣੀ ਕਿ ਇੱਕ ਨੈਸ਼ਨਲ ਲੈਵਲ ਦਾ ਫੈਸਟੀਵਲ ਆ। ਇਹਦਾ ਮਤਲਬ ਇਹ ਆ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਸਾਡੀ ਨਵੀਂ ਪੀੜ੍ਹੀ ਆ ਜਿਹੜੀ ਸੋਸ਼ਲ ਮੀਡੀਆ ਨਾਲ ਜੁੜ ਗਈ ਆ ਬਹੁਤ ਜ਼ਿਆਦਾ, ਟੀਵੀ ਜਾਂ ਕੰਪਿਊਟਰ ਇਹਦੇ ਨਾਲ ਜ਼ਿਆਦਾ ਡਿਵਰਟ ਹੋ ਰਹੀ ਆ ਤੇ ਪੁਸਤਕਾਂ ਤੋਂ ਟੁੱਟ ਰਹੀ ਆ। ਤੇ ਅਸੀਂ ਪਿਛਲੇ ਦਸਾਂ ਸਾਲਾਂ ਚੋਂ ਇਸ ਚਿੰਤਾ ਚੋਂ, ਇਸ ਫਿਕਰ ਚੋਂ ਪੁਸਤਕ ਨਾਲ ਜੋੜਨ ਲਈ, ਪੁਸਤਕ ਸੱਭਿਆਚਾਰ ਪੈਦਾ ਕਰਨ ਵਾਸਤੇ, ਸਾਡੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਵਾਸਤੇ, ਪੰਜਾਬੀਅਤ ਨੂੰ ਪ੍ਰਫੁੱਲਤ ਕਰਨ ਵਾਸਤੇ ਨਾਲ ਨਾਲ ਕਿਤਾਬਾਂ ਦੇ ਇਹ ਮੇਲਾ ਲਾਉਂਦੇ ਆ। ਨਾਲ ਨਾਲ ਟਾਕਸ, ਜਾਣੀ ਕਿ ਵਿਚਾਰ ਚਰਚਾਵਾਂ ਵੀ ਨਾਲ ਨਾਲ ਚੱਲਦੀਆਂ, ਪੈਨਲ ਚਰਚਾ ਚੱਲਦੀਆਂ, ਸੈਮੀਨਾਰ ਚੱਲਦੇ ਨੇ, ਕਵੀ ਦਰਬਾਰ ਤੇ ਬਹੁਤ ਸਾਰੀ ਜਿਹੜੀ ਕਲਚਰ ਐਕਟੀਵਿਟੀ ਆ, ਜਿਹੜੇ ਸਾਡੇ ਭੁੱਲ ਗਏ ਆ ਲੋਕ ਅ, ਸਾਜ਼ਾਂ ਨੂੰ, ਲੋਕ ਸਾਜ਼ਾਂ ਦੀਆਂ ਪੇਸ਼ਕਾਰੀਆਂ। ਸੋ ਉਸ ਤਰ੍ਹਾਂ ਦਾ ਹੀ ਇਹ ਇਵੈਂਟ ਰਲਿਆ ਮਿਲਿਆ ਰੱਖਿਆ ਕਿ ਅਸੀਂ ਪੰਜਾਬ ਦੀ ਜਿਹੜੀ ਅਸਲ ਰੂਹ ਆ, ਜਿਹੜਾ ਪੰਜਾਬੀ ਕਲਚਰ ਆ, ਉਹਨੂੰ ਪੁਨਰ ਸੁਰਜੀਤ ਕਰ ਸਕੀਏ। ਤੇ ਉਹਦੇ 'ਚ ਅਸੀਂ ਲਗਭਗ ਬਹੁਤ ਸਫਲ ਆ। ਵੇਖਿਆ ਹੋਣਾ ਤੁਸੀਂ, ਦਸ ਤੋਂ ਪੰਦਰਾਂ ਹਜ਼ਾਰ ਇਸ ਵੇਲੇ ਤੱਕ ਫੁੱਟਫਾਲ ਹੋ ਗਈ ਆ ਤੇ ਤਕਰੀਬਨ ਇਹ ਸੱਤਰ ਅੱਸੀ ਹਜ਼ਾਰ ਅ, ਤੋਂ ਵੱਧ ਲੋਕ ਜਿਹੜੇ ਇੱਥੇ ਵਿਜ਼ਿਟ ਕਰਦੇ ਆ। ਤੇ ਤਕਰੀਬਨ ਪਿਛਲੇ ਸਾਲ ਇੱਕ ਕਰੋੜ ਦੀ ਇਹ ਕਿਤਾਬ ਵਿਕੀ ਸੀ ਤੇ ਮੈਨੂੰ ਲੱਗਦਾ ਇਸ ਵਾਰੀ ਜ਼ਿਆਦਾ ਰੁਝਾਨ ਹੈ ਇਹਦਾ।
ਪੰਦਰਾਂ ਤੋਂ ਖਾਲਸਾ ਕਾਲਜ ਦੇ ਵਿੱਚ ਸਭ ਤੋਂ ਪਹਿਲਾਂ National Book Trust of India ਵੱਲੋਂ ਅਸੀਂ ਮੇਲਾ ਸ਼ੁਰੂ ਕੀਤਾ ਸੀ। ਉਹਨਾਂ ਨੇ ਸਾਨੂੰ ਤਿੰਨ ਸਾਲ ਸਾਥ ਦਿੱਤਾ, ਲੇਕਿਨ ਉਸ ਤੋਂ ਬਾਅਦ ਡਾਕਟਰ ਮਹਿਲ ਸਿੰਘ ਜੀ ਹੋਰਾਂ ਦੀ ਸੋਚ ਕਰਕੇ ਅਸੀਂ ਇਹ ਮੇਲਾ ਲਗਾਤਾਰ ਜਾਰੀ ਰੱਖਿਆ। ਔਰ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਮੇਲੇ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਜੀ ਉਚੇਚੇ ਤੌਰ ਤੇ ਆਏ ਨੇ ਔਰ ਬਹੁਤ ਹੀ ਵੱਡੀ ਖੁਸ਼ੀ ਹੈ ਕਿ ਡਾਕਟਰ ਨਾ- ਸਰਦਾਰ ਨਾਨਕ ਸਿੰਘ ਜੀ ਦੇ ਪੋਤਰੇ ਨਵਦੀਪ ਸਿੰਘ ਜੀ ਸੂਰੀ ਸਾਹਿਬ, ਜਿਹੜੇ ਰਿਟਾਇਰਡ ਆਈ ਆਈਐਫਐਸ ਨੇ, ਉਹ ਵੀ ਇਸ ਮੇਲੇ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਹੈ। ਬਾਕੀ ਸਾਰੇ ਸਾਡੇ ਮੈਨੇਜਮੈਂਟ ਦੇ ਮੈਂਬਰ, ਔਰ ਮੈਨੂੰ ਖੁਸ਼ੀ ਹੈ ਕਿ ਲੇਟ ਆਏ ਨੇ, ਪਰ ਡਾਕਟਰ ਇੰਦਰਜੀਤ ਕੌਰ, ਜਿਹੜੇ ਪਿੰਗਲਵਾੜੇ ਦੇ ਮੁਖੀ ਨੇ, ਉਹ ਵੀ ਆਏ ਨੇ। ਸਾਰੇ ਸੁਣਨ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਪੰਜ ਦਿਨ ਤੱਕ ਇਹ ਮੇਲਾ ਚੱਲੇਗਾ। ਸਾਰੇ ਜਿਹੜੇ ਕਿਤਾਬਾਂ ਨੂੰ ਪਿਆਰ ਕਰਦੇ ਆ, ਉਹ ਇਸ ਇਸ ਮੇਲੇ ਵਿੱਚ ਸ਼ਿਰਕਤ ਕਰਨ, ਕਿਉਂਕਿ ਹਰ ਸਾਲ ਸਾਰਾ ਪੰਜਾਬ ਇਸ ਮੇਲੇ ਵਿੱਚ ਢੁਕਦਾ ਹੈ ਤੇ ਇਸ ਮੇਲੇ ਦੇ ਵਿੱਚ ਕਿਤਾਬਾਂ ਦਾ ਫਾਇਦਾ ਲੈਂਦੇ ਆ। ਕਿਤਾਬਾਂ ਬੜੀਆਂ ਅ, ਜਿਹੜੀਆਂ ਕੰਸੈਸ਼ਨ ਰੇਟ ਦੇ ਉੱਤੇ ਮਿਲ ਰਹੀਆਂ ਨੇ ਔਰ ਅੱਜ ਇੱਕ ਸੌ ਅਠਾਈ ਪਬਲਿਸ਼ਰਸ ਨੇ ਇੱਥੇ ਹਿੱਸਾ ਲਿਆ ਹੈ। ਬਹੁਤ ਬਹੁਤ ਧੰਨਵਾਦ।
ਨਾਨਕ ਦੇਵ ਯੂਨੀਵਰਸਿਟੀ ਦੀ ਇੱਕ ਸਿਰਮੌਰ ਸੰਸਥਾ ਹੈ ਔਰ ਉਹਨਾਂ ਦਾ ਉਪਰਾਲਾ, ਉਹ ਹਰ ਖੇਤਰ ਦੇ ਵਿੱਚ ਅੱਗੇ ਵਧ ਰਹੇ ਹਨ। ਔਰ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਉਹਨਾਂ ਨੇ ਪੁਸਤਕ ਮੇਲਾ ਜਿਹੜਾ ਪਿਛਲੇ ਦਸ ਸਾਲ ਤੋਂ ਲਗਾਤਾਰ ਉਹਨਾਂ ਦੀ ਰਹਿਨੁਮਾਈ ਵਿੱਚ ਸਰਇੰਦਰ ਸਿੰਘ ਛੀਨਾ ਜੀ ਬੈਠੇ ਕ- ਇੱਥੇ ਨਾਲ ਖੜੇ ਹੈ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ ਨੇ ਇਹ ਮੇਲਾ ਦਸ ਸਾਲ ਲਗਾਤਾਰ ਇਹ ਚਾਲੂ ਕੀਤਾ ਹੈ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਸ਼ੁਰੂਆਤ ਵਿੱਚ ਐਨਬੀਡੀ ਨੇ ਸਪੋਰਟ ਕੀਤਾ ਸੀ, ਉਸ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਇਹ ਕੰਟੀਨਿਊ ਕੀਤਾ। ਮੈਂ ਵਧਾਈ ਇਹਨਾਂ ਨੂੰ ਦਿੰਦਾ ਹਾਂ। ਔਰ ਦੂਸਰੀ ਗੱਲ ਹੈ, ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਮੇਲਾ, ਇਹ ਪੁਸਤਕ ਮੇਲਾ, ਇਹ ਵਿਦਿਆਰਥੀਆਂ ਵਾਸਤੇ ਇਕੱਲਿਆਂ ਨਹੀਂ, ਲੇਕਿਨ ਇੱਕ ਸੱਭਿਆਚਾਰ ਨੂੰ ਸੰਭਾਲਣ ਵਾਸਤੇ ਇਹ ਬੜਾ ਵੱਡਾ ਉਪਰਾਲਾ ਹੈ। ਔਰ ਜਿਸ ਤਰੀਕੇ ਨਾਲ ਇਹਨਾਂ ਨੇ ਇਹ ਆਯੋਜਨ ਕੀਤਾ ਹੈ, ਬਹੁਤ ਸਾਰੇ ਵਿਦਿਆਰਥੀ ਔਰ ਬਹੁਤ ਸਾਰੇ ਜਿਹੜੇ ਹੈ, ਮੈਂ ਦੇਖ ਰਿਹਾ ਹਾਂ, ਤੁਸੀਂ ਦੇਖੋ ਚਾਰੋਂ ਬੰਨੇ ਕਿ ਚਹਿਲ ਪਹਿਲ ਹੋਈ ਹੋਈ ਹੈ। ਇਹਦੇ ਨਾਲ ਅ, ਕਿਤਾਬਾਂ ਨਾਲ ਪਿਆਰ ਰਹੇਗਾ, ਕਿਉਂਕਿ ਕਿਤਾਬਾਂ ਜਿਹੜੀਆਂ ਹੈ, ਉਹ ਬੋਲਦੀਆਂ ਹਨ। ਕਿਤਾਬਾਂ ਜਿਹੜੀਆਂ ਹੈ, ਉਹ ਸਾਨੂੰ ਮਾਰਗ ਜਿਹੜੀ ਹੈ ਉਹਦਾ ਦੱਸਦੀਆਂ ਕਿੱਧਰ ਜਾਣਾ ਆਪਾਂ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਵੀ ਹੈ, ਅੱਜ ਸਾਡੇ ਨਾਲ ਅ, ਨਾਨਕ ਜੀ ਜਿਹੜੇ ਅ, ਬਹੁਤ ਵੱਡੇ ਅ, ਨਾਵਲਕਾਰ ਹੋਏ ਹਨ, ਉਹਨਾਂ ਦੇ ਪੋਤਰੇ ਵੀ ਇੱਥੇ ਮੌਜੂਦ ਹਨ ਔਰ ਇਸ ਤਰੀਕੇ ਦੇ ਸਮਾਗਮ ਇਹ ਕਰਦੇ ਰਹਿਣ। ਔਰ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੱਲੋਂ ਇਹ ਕਹਿਣਾ ਚਾਹੁੰਦਾ ਹਾਂ ਕਿ ਖਾਲਸਾ ਕਾਲਜ ਸਾਡੇ ਵਾਸਤੇ ਬੜਾ ਮਾਣ ਦੀ ਸੰਸਥਾ ਹੈ, ਸਾਨੂੰ ਇਸ ਗੱਲ ਤੇ ਗੁਮਾਨ ਹੈ। ਔਰ ਮੈਂ ਹਰ ਅਸੀਂ ਜੋ ਵੀ ਅ, ਅਸੀਂ ਸਪੋਰਟ ਕਰ ਸਕਦੇ ਹੋਵਾਂਗੇ ਯੂਨੀਵਰਸਿਟੀ ਪੱਧਰ ਦੇ ਉੱਤੇ, ਉਹ ਸਾਡੀ ਖਾਲਸਾ ਕਾਲਜ ਦੇ ਨਾਲ ਹੈ।
ਅਸੀਂ ਬੱਚਿਆਂ ਨਾਲ ਗੱਲਬਾਤ ਕੀਤੀ, ਬੱਚੇ ਕਾਫੀ ਉਤਸ਼ਾਹ ਹੈ। ਉਹਨਾਂ ਦਾ ਕਹਿਣਾ ਕਿ ਇੱਥੇ ਆ ਕੇ ਸਾਨੂੰ ਗਿਆਨ ਮਿਲਦਾ, ਜਦੋਂ ਪੁਸਤਕ ਨਵੀਂ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਹੈ, ਪੜ੍ਹਨ ਨੂੰ।
ਬਹੁਤ ਵਧੀਆ ਗੱਲ ਹੈ ਜੀ, ਬੱਚਿਆਂ ਦੀ ਇਹੀ ਜਾਗਰਤੀ ਜ਼ਰੂਰਤ ਹੈ, ਕਿਉਂਕਿ ਜਿਵੇਂ ਛੀਨਾ ਸਾਹਿਬ ਨੇ ਹੁਣੇ ਗੱਲ ਕੀਤੀ ਹੈ ਕਿ WhatsApp ਤੇ ਜਿਹੜੀ ਜੀ ਚੈਟ ਜੀਪੀਟੀ ਹੈ, ਉਹ ਤੇ ਪ੍ਰੋਗਰਾਮਡ ਕੰਮ ਹੈ, ਜਿਹੜਾ ਉਹਨਾਂ ਕੋਲ ਦਿੱਤਾ ਗਿਆ ਉਹ ਦੱਸਦੇ ਹੈ। ਜਿਹੜੀ ਅਥੈਂਟਿਕ ਇਨਫੋਰਮੇਸ਼ਨ ਜਿਹੜੀ ਹੈ, ਉਹ ਕਿਤਾਬਾਂ ਤੋਂ ਮਿਲਦੀ ਹੈ, ਪੁਸਤਕਾਂ ਤੋਂ ਮਿਲਦੀ ਹੈ। ਨਾਲੇ ਪੁਸਤਕਾਂ ਦੇ ਵਿੱਚ ਸਭ ਤੋਂ ਜਿਹੜਾ ਬਿਹਤਰ ਦੋਸਤ ਹੈ, ਜਿਹੜਾ ਸਾਡਾ ਸਹਾਰਾ ਬਣਦਾ ਵਾ, ਜਿਹੜੀ ਸਾਨੂੰ ਮਾਰਗਦਰਸ਼ਨ ਕਰਦਾ ਵਾ, ਉਹ ਪੁਸਤਕਾਂ ਕਰਦੀਆਂ ਹਨ। ਔਰ ਇਹੋ ਜਿਹੇ ਮੇਲੇ ਜਦੋਂ ਕਰਦੇ ਆ, ਇਹਦੇ ਵਿੱਚ ਇੱਕ ਜਾਗਰਤੀ ਵੀ ਆਉਂਦੀ ਹੈ, ਕਿਤਾਬਾਂ ਬਾਰੇ ਪਤਾ ਵੀ ਲੱਗਦਾ ਵਾ ਕਿ ਇਹ ਕਿਤਾਬਾਂ ਅਵੇਲੇਬਲ ਹੈਗੀਆਂ ਔਰ ਹਰ ਖੇਤਰ ਵਿੱਚ ਮੋਟੀਵੇਸ਼ਨ ਲੈਵਲ ਦੇ ਉੱਤੇ ਵੀ ਉਹਦਾ ਐਡਵਾਂਟੇਜ ਮਿਲਦਾ।